ਗਏ ਸੀ ਮੱਥਾ ਟੇਕਣ
ਹੂੰ।
ਤੇ ਰਾਹ ਦੇ ਵਿੱਚ ਐਕਸੀਡੈਂਟ ਹੋ ਗਿਆ, ਮੱਥਾ ਟੇਕ ਕੇ ਮੁੜਦਿਆਂ ਨੂੰ।
ਫਿਰ ਕਿੱਦਾਂ ਬਾਹਾਂ ਕੱਟੀਆਂ ਗਈਆਂ ਦੋਵਾਂ ਦੀਆਂ?
ਬਾਂਹ ਜੀ ਅੰਮ੍ਰਿਤਸਰ ਵਾਲਿਆਂ ਨੇ ਨਹੀਂ ਸਾਂਭਿਆ ਹੈਗਾ।
ਹੂੰ।
ਉੱਥੇ ਕਿ ਉਹਨਾਂ ਨੇ ਜਵਾਬ ਦੇ ਦਿੱਤਾ। ਫਿਰ ਅਸੀਂ ਸੱਤ ਘੰਟੇ ਬਾਅਦ ਪਹੁੰਚੇ ਸੀ ਅੰਮ੍ਰਿਤਸਰ। ਫਿਰ ਸੱਤ ਘੰਟੇ ਬਾਅਦ ਉਹਨਾਂ ਨੇ ਰੈਫਰ ਕਰਤਾ। ਫਿਰ ਉੱਥੇ ਜਾ ਕੇ ਉਹਨਾਂ ਨੇ ਬਾਹਾਂ ਕੱਟਤੀਆਂ, ਕਹਿੰਦੇ ਵੀ ਖਰਾਬ ਹੋ ਗਈਆਂ ਬਾਹਾਂ, ਹੁਣ ਨਹੀਂ ਚੱਲ ਸਕਦੀਆਂ।
ਹੂੰ।
ਅਸੀਂ ਬਹੁਤ ਮਿੰਨਤਾਂ ਕਰੀਆਂ ਵੀ ਮੁੰਡੇ ਦੀਆਂ ਬਾਹਾਂ ਬਚਾ ਦਿਓ।
ਤੇ ਦੂਜਾ ਮੁੰਡੇ ਦਾ ਕੀ ਨਾਂ ਛੋਟੇ ਦਾ?
ਉਹਦਾ ਨਾਮ ਵਿਸ਼ਾਲ ਹੈ ਜੀ।
ਉਹਦੇ ਕੀ ਹੋਇਆ ਵਾਪਰਿਆ ਉਹਦੇ ਨਾਲ?
ਉਹਦੇ ਜੀ ਇੱਕ ਪੱਟ ਚੂਲਾ ਖੁੱਲ੍ਹ ਗਿਆ ਸੀਗਾ, ਇੱਕ ਪੱਟ ਟੁੱਟ ਗਿਆ, ਇੱਕ ਰੀੜ੍ਹ ਦੀ ਹੱਡੀ ਦਾ ਹੁਣ ਆਪਰੇਸ਼ਨ ਹੋਣਾ ਹੈ। ਪਹਿਲਾਂ ਤਾਂ ਪੱਟ ਦਾ ਤੇ ਪਿੰਡ ਵਾਲਿਆਂ ਨੇ ਆਪਰੇਸ਼ਨ ਕਰਾ ਤਾ ਜਾਣੀ।
ਅੱਛਾ, ਪਹਿਲਾਂ ਦਾਨੀ ਨੇ ਕੀਤਾ ਨਹੀਂ।
ਹਾਂਜੀ, ਪਿੰਡ ਦਿਆਂ ਨੇ ਮਾੜੇ ਮੋਟੇ ਇਕੱਠੇ ਕਰਕੇ ਇਹਨਾਂ ਨੂੰ ਇੱਥੇ ਤੱਕ ਘਰੇ ਪਹੁੰਚਾਇਆ ਸਾਨੂੰ।
ਹੂੰ।
ਹੁਣ ਹੁਣ ਜੀ ਡੇਢ ਲੱਖ ਤਾਂ ਡਾਕਟਰ ਨੇ ਹੀ ਮੰਗਿਆ ਜੀ ਇਕੱਲੇ ਆਪਰੇਸ਼ਨ ਦਾ।
ਕਿੰਨੇ ਪੈਸੇ ਲੱਗਣੇ ਜੀ ਹੁਣ ਉੱਤੇ ਜੀ? ਹੂੰ।
ਬਾਕੀ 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 ਦਵਾਈਆਂ ਬੂਟੀਆਂ 'ਤੇ ਜਿਹੜੇ ਚੱਲਣਾ ਉਹ ਤਾਂ ਤੁਹਾਨੂੰ ਪਤਾ ਹੀ ਹੈ।
ਕੀ ਅਪੀਲ ਕਰਦੇ ਹੋ ਦਾਨੀ ਸੱਜਣਾਂ ਨੂੰ, ਸੰਸਥਾਵਾਂ ਨੂੰ?
ਅਸੀਂ ਤਾਂ ਇਹੀ ਕਹਿੰਦੇ ਵੀ ਸਾਡੇ ਮੰਜੇ ਤੋਂ ਮੁੰਡੇ ਦੋਵੇਂ ਉੱਠ ਖੜ੍ਹਨ।
ਸਰਕਾਰ ਵੱਲੋਂ ਕੋਈ ਮਦਦ ਆਈ ਸਰਕਾਰ ਵੱਲੋਂ ਜਾਂ ਕਿਸੇ ਨੇ?
ਨਹੀਂ ਜੀ, ਹਾਲੇ ਸਰਕਾਰ ਵੱਲੋਂ ਕੁਛ ਨਹੀਂ ਆਇਆ।
ਹੂੰ। ਜੇ
ਸਰਕਾਰ ਵੀ ਸਾਡੀ ਮਦਦ ਕਰ ਦੇਵੇ। ਅਸੀਂ ਹੁਣ ਕਮਾਉਣ ਜੋਗਾ ਵੀ ਨਹੀਂ ਕੋਈ। ਮੈਂ ਦੋਵੇਂ ਮ- ਅਸੀਂ ਇਨ- ਇਹਨਾਂ 'ਤੇ ਲੱਗੇ ਰਹਿੰਦੇ ਹਾਂ।
ਤੁਹਾਡੇ ਹਸਬੈਂਡ ਵੀ ਨਹੀਂ ਕੰਮ ਤੇ ਜਾਂਦੇ ਦੋਵਾਂ ਨੂੰ ਸਾਂਭਣ?
ਨਹੀਂ, ਉਹਨਾਂ ਉਹ ਵੀ ਨਹੀਂ ਜਾਂਦਾ। ਉਹ ਵੀ ਹੁਣ ਇਹਦਾ ਲੈਟਰੀਨ ਬਾਥਰੂਮ ਸਾਰਾ ਉੱਪਰ ਹੀ ਕਰਦੇ ਆ, ਡੈਪਰ ਲਾਉਂਦੇ ਅਸੀਂ।
ਦੋ ਹੂੰ। ਖਰਚ ਰੋਜ਼ ਹਜੇ ਵੀ ਦਵਾਈ ਬੂਟੀ ਤੇ ਖਰਚਾ ਆਉਂਦਾ ਰੋਜ਼ ਦਾ?
ਆ ਜਾਂਦਾ ਜੀ ਪੰਦਰਾਂ ਹਜ਼ਾਰ ਰੁਪਈਆ, ਜਦ ਹਫ਼ਤੇ ਬਾਅਦ ਜਾਂਦੇ ਪੰਦਰਾਂ ਹਜ਼ਾਰ ਵੀਹ ਹਜ਼ਾਰ ਇੱਕਣ ਆਉਂਦਾ ਦੋਨਾਂ ਦਾ।
ਹੂੰ, ਕਮਾਈ ਦਾ ਕੋਈ ਸਾਧਨ ਨਹੀਂ ਹੈਗਾ।
ਨਹੀਂ, ਦੋਵੇਂ ਜੀ ਅਸੀਂ ਘਰੇ ਆ, ਦੋਵੇਂ ਅਸੀਂ ਕੰਮ ਕਰਦੇ ਹੁੰਦੇ ਸੀਗੇ, ਅਸੀਂ ਵੀ ਘਰੇ ਬਹਿ ਗਏ ਹੁਣ ਇਹਨਾਂ ਨੂੰ ਸਾਂਭਣ ਨੂੰ।
ਹੂੰ। ਕੀ ਕਹੋਗੇ ਦਾਨੀ ਸੱਜਣਾਂ ਨੂੰ, ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਡਾ ਇਲਾਜ ਹੋ ਜਾਵੇ ਬਸ, ਤੁਰਦੇ ਫਿਰਦੇ ਹੋ ਜਾਣ ਇਹ ਬਸ, ਰੋਟੀ ਖਾਂਦੇ।
ਠੀਕ।
ਜੀ ਅਸੀਂ ਅੰਮ੍ਰਿਤਸਰ ਮੱਥਾ ਟੇਕਣ ਗਏ ਸੀਗੇ ਜੀ।
ਹੂੰ।
ਉੱਥੋਂ ਅਸੀਂ ਆ ਰਹੇ ਸੀਗੇ, ਅਸੀਂ ਤਾਂ ਸੌਂ ਗਏ ਸੀਗੇ ਅਤੇ ਜਿਹੜਾ ਡਰਾਈਵਰ ਉਹ ਚਲਾਉਂਦੇ ਉਹਨੇ ਡਿਫੈ ਡਿਵਾਈਡਰ 'ਚ ਗੱਡੀ ਮਾਰੀ।
ਅੱਛਾ, ਤੁਸੀਂ ਦੋਨੋਂ ਜ਼ਖਮੀ ਹੋ ਗਏ, ਉਹ ਦੂਜਾ ਤੀਜਾ?
ਹਾਂਜੀ। ਅਤੇ ਉਹਦੀ ਤਾਂ ਡੈੱਥ ਹੋ ਗਈ ਮੌਕੇ 'ਤੇ ਹੀ।
ਤੁਸੀਂ ਜ਼ਖਮੀ ਹੋ ਗਏ।
ਹਾਂਜੀ।
ਤੁਹਾਡੇ ਕੀ ਕੀ ਪ੍ਰੋਬਲਮ ਆਈ ਹੋਈ ਹੈ ਹੁਣ?
ਸਾਡੇ ਤਾਂ ਮੇਰਾ ਤਾਂ ਇੱਕ ਹੀ ਪੱਟ ਟੁੱਟ ਗਿਆ ਸੀਗਾ ਜੀ ਅਤੇ ਇੱਕ ਮੇਰਾ ਚੂਲਾ ਖੁੱਲ੍ਹ ਗਿਆ ਸੀਗਾ ਅਤੇ ਇੱਕ ਰੀੜ੍ਹ ਦੇ ਮਣਕੇ 'ਚ ਪ੍ਰੋਬਲਮ ਆ ਗਈ।
ਹੂੰ। ਹੂੰ। ਹੁਣ ਉੱਠ ਨਹੀਂ ਹੁੰਦਾ ਹੈਗਾ ਬੈਟਰੀ?
ਨਾ ਜੀ, ਬੈਠਣਾ ਬੈਠਣਾ ਵੀ ਮਨ੍ਹਾ ਜੀ ਮੈਨੂੰ, ਮੈਂ ਬੈਠ ਵੀ ਨਹੀਂ ਸਕਦਾ ਹੈਗਾ ਚੂਲੇ ਕਰਕੇ।
ਹੂੰ। ਡਾਕਟਰ ਕੀ ਕਹਿੰਦੇ ਨੇ?
ਡਾਕਟਰ ਹੁਣ ਆਪਰੇਸ਼ਨ ਦੱਸਿਆ ਜੀ ਡਾਕਟਰ ਸਾਹਿਬ ਨੇ।
ਕਿੰਨਾ ਖਰਚਾ ਦੱਸਿਆ ਡਾਕਟਰ ਨੇ ਆਪਰੇਸ਼ਨ?
ਡਾਕਟਰ ਡੇਢ ਲੱਖ ਰੁਪਇਆ ਇਕੱਲਾ ਆਪਰੇਸ਼ਨ ਦਾ ਦੱਸਿਆ ਜੀ।
ਪੈਸੇ ਹੈਗੇ ਨਹੀਂ ਹੈਗੇ?
ਨਹੀਂ ਪੈਸੇ।
ਕੋਈ ਪਰਿਵਾਰ ਕਮਾਉਣ ਵਾਲਾ ਕੋਈ ਨਹੀਂ ਹੈਗਾ?
ਪਰਿਵਾਰ ਨਹੀਂ ਜੀ।
ਕੀ ਸ ਮੰਗ ਕਰਦੇ ਹੋ ਬ- ਦਾਨੀ ਸੱਜਣਾ ਤੋਂ ਤੇ ਸਰਕਾਰ ਤੋਂ?
ਬਈ ਬਸ ਮੇਰਾ ਆਪਰੇਸ਼ਨ ਹੋ ਜਾਵੇ ਵੱਧ ਤੋਂ ਵੱਧ।
ਹੂੰ। ਚਲ ਤੁਰਦਾ ਫਿਰਦਾ ਹੋ ਜਾਵੇ ਜੀ।
ਹਾਂਜੀ। ਹਾਂਜੀ, ਮੈਂ ਬਸ ਚੱਲਣ ਜੋਗਾ ਹੋ ਜਾਵਾਂ, ਇਹੀ ਹੈ ਮਦਦ।
ਠੀਕ।
ਇਹ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ, ਆਉਂਦੇ ਹੋਏ ਡਿਵਾਈਡਰ 'ਚ ਗੱਡੀ ਵੱਜੀ ਜੀ।
ਹੂੰ। ਅੱਛਾ, ਉਹਦੇ ਚ ਇੱਕ ਤੁਹਾਡੇ ਦੋਸਤ ਦੀ ਕੀ ਡੈਥ ਵੀ ਹੋਈ ਆ?
ਹਾਂਜੀ। ਹਾਂਜੀ, ਜਿਹੜਾ ਉਹ ਗੱਡੀ ਚਲਾ ਰਿਹਾ ਸੀਗਾ ਜੀ, ਉਹਨਾਂ ਦੀ ਹੋ ਗਈ।
ਹਾਂਜੀ ਹਾਂਜੀ। ਅੱਛਾ, ਹਾਦਸੇ ਤੋਂ ਬਾਅਦ ਤੁਹਾਡੇ ਨਾਲ ਕੀ ਵਾਪਰਿਆ? ਕੀ ਇਹ ਬਾਹਾਂ ਕਿੱਦਾਂ ਕੱਟੀਆਂ ਗਈਆਂ?
ਬਾਹਾਂ ਜੀ ਉੱਥੇ ਆਪਣੇ ਟੱਕ ਲੱਗ ਗਏ ਸੀ ਡੂੰਘੇ, ਨਸਾਂ ਕੱਟੀਆਂ ਗਈਆਂ ਸੀਗੀਆਂ।
ਅੱਛਾ, ਫਿਰ ਡਾਕਟਰ ਨੇ ਆਪਰੇਸ਼ਨ ਕਰਕੇ?
ਡਾਕਟਰ ਨੇ ਟਾਂਕੇ ਟੂੰਕੇ ਲਾ ਕੇ ਉੱਥੇ ਸਾਨੂੰ ਫਿਰ ਰੈਫਰ ਕਰਿਆ ਜੀ ਚੰਡੀਗੜ੍ਹ।
ਅੱਛਾ ਜੀ।
ਹਾਂਜੀ।
ਤੇ ਚੰਡੀਗੜ੍ਹ ਫਿਰ ਡਾਕਟਰ ਨੇ ਬਾਹਾਂ ਕੱਟਣੀਆਂ ਪਈਆਂ?
ਬਾਹਾਂ ਬਾਹਾਂ ਕੱਟਤੀਆਂ ਉਹਨਾਂ ਨੇ ਜੀ।
ਦੋਨੋਂ ਬਾਹਾਂ ਕੱਟ ਦਿੱਤੀਆਂ ਨੇ।
ਹਾਂਜੀ।
ਕੀ ਨੌਕਰੀ ਕਰਦੇ ਤੁਸੀਂ ਪਹਿਲਾਂ?
ਮੈਂ ਫੈਕਟਰੀ ਲੱਗਿਆ ਸੀ।
ਅੱਛਾ ਅੱਛਾ ਅੱਛਾ। ਤੇ ਪੱਟ ਤੇ ਵੀ ਕਿੰਨੇ ਡੈਮੇਜ ਆ ਪੱਟ ਤੇ?
ਪੱਟ 'ਤੇ ਤਿੰਨ ਜਗ੍ਹਾ ਟੁੱਟਿਆ ਹੋਇਆ ਜੀ।
ਕੋਈ ਸਰਕਾਰ ਵੱਲੋਂ ਮਦਦ ਜਾਂ ਕੋਈ ਅਪਾਹਜ ਵੱਲੋਂ ਸਰਟੀਫਿਕੇਟ ਕੋਈ ਬਣੇ ਨੇ?
ਨਹੀਂ ਨਹੀਂ ਨਹੀਂ, ਹਜੇ ਕੁਛ ਨਹੀਂ, ਕੁਛ ਨਹੀਂ ਬਣਿਆ।
ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੈ ਜੀ? ਅਜੇ ਕੋਈ ਮਦਦ ਨਹੀਂ ਹੋਈ, ਕੋਈ ਕੁਛ ਨਹੀਂ ਹੈ ਜੀ।
ਨਹੀਂ।
ਤੁਹਾਡੇ ਇਲਾਜ ਲਈ ਵੀ ਪੈਸੇ ਦੀ ਲੋੜ ਰੋਜ਼ ਪੈਂਦੀ ਹੈ, ਦਵਾਈਆਂ ਦੀ, ਸਭ ਕੁਝ ਦੀ।
ਹਾਂਜੀ ਹਾਂਜੀ।
ਕੀ ਉਮੀਦ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਦਾਨੀ ਸੱਜਣਾ ਤੋਂ?
ਮਦਦ ਕੀਤੀ ਜਾਵੇ ਜੀ।
ਠੀਕ।